ਜਿਹੜਾ ਇੱਥੇ ਸਾਡੇ, ਮੇਰਾ ਖਿਆਲ ਆ ਉਹਨੂੰ ਟਿਕਟ ਦੇਤੀ ਆ ਭਾਜਪਾ ਨੇ ਆ ਹੰਸਰਾਜ ਨੂੰ। ਉਹਦੀ ਇੱਕ ਆਡੀਓ ਸੁਣ ਰਹੇ ਹੋ, ਵੀਡੀਓ। ਉਹ ਕਹਿੰਦਾ ਮੈਂ ਤਾਂ ਮੁੜ ਕੇ ਆਉਣਾ ਹੀ ਨਹੀਂ ਸੀ, ਮੈਂ ਤਾਂ ਇੱਕ ਵਾਰੀ ਕਹਿੰਦਾ ਗੱਲ ਵਿਆਹਣੀ ਸੀ, ਬਣ ਗਿਆ ਗੋਲ ਕਰਨਾ ਸੀ, ਕਰਤਾ। ਹੁਣ ਆਈ ਫਿਰ ਆ ਜਾ, ਤੈਨੂੰ ਗੋਲ ਕਰਾਵਾਂਗੇ। ਆਈ ਫਿਰ ਇੱਥੇ ਪੁੱਛਾਂਗੇ ਤੈਨੂੰ ਕਿ ਤੇਰੀ ਨੀਤੀ ਕੀ ਹੈ, ਤੇਰੀ ਨੀਅਤ ਕੀ ਹੈ। ਉਹ ਭਲਿਆ ਲੋਕਾਂ ਲੋਕਾਂ ਦੇ ਵਿੱਚ ਐਡੇ ਐਡੇ ਛੱਤਰੇ ਵਾਂਗੂ ਵਾਲ ਵਧਾ ਕੇ ਬਣਿਆ ਫਿਰਦਾ ਕਿ ਮੈਂ ਤਾਂ ਸਾਧ ਹਾਂ, ਮੈਂ ਤਾਂ ਫਕੀਰ ਹਾਂ, ਲੇਕਿਨ ਕਰਤੂਤਾਂ ਤੇਰੀਆਂ ਕੀ ਨੇ ਇਹ ਲੋਕਾਂ ਨੂੰ ਦਿਸ ਗਈਆਂ। ਤੇਰੀ ਆਡੀਓ ਨੇ ਦੱਸ, ਤੇਰੀ ਵੀਡੀਓ ਨੇ ਕਲੀਅਰ ਕਰਤਾ ਕਿ ਤੂੰ ਕੀ ਹੈ। ਪਰ ਮੇਰੀ ਇੱਕ ਬੇਨਤੀ ਹੈ, ਲੀੜੇ ਨਹੀਂ ਪਾੜਨੇ। ਇਹ ਮੇਰੀ ਹੱਥ ਜੋੜ ਕੇ ਬੇਨਤੀ ਹੈ, ਲੀੜੇ ਨਹੀਂ ਪਾੜਨੇ। ਕਰਨਾ ਕੀ ਹੈ, ਕਰਨਾ ਕੀ ਹੈ, ਸੁਣ ਲਿਓ, ਕਿਉਂਕਿ ਆਪਾਂ ਕਰਨਾ ਕੀ ਹੈ, ਆਪਾਂ ਇਹ ਕਰਨਾ ਹੈ। ਸਵਾਲ ਪੁੱਛ ਲਿਓ ਇਹਨੂੰ, ਇਹ ਪੁੱਛ ਲਿਓ ਕਿ ਭਾਈ ਹੰਸਰਾਜ ਜੀ, ਆਹ ਵੀਡੀਓ 'ਚ ਕੀ ਬੋਲ ਰਿਹਾ ਹੈ? ਅੱਜ ਤੂੰ ਤਾਂ ਇੱਕ ਵਾਰੀ ਗੱਲ ਵੀ ਹੋਣੀ ਸੀ ਵਿਆਹ ਲਈ, ਪਰ ਹੁਣ ਕਾਹਦੇ ਲਈ ਆਇਆ ਸਾਡੇ ਕੋਲੇ, ਕੀ ਕਰਨ ਆਇਆ ਇੱਥੇ? ਉਹਨੂੰ ਉਹਦੇ ਆਪਦੇ ਹੀ ਸਵਾਲ ਹੈ, ਬਹੁਤ ਵੱਡੇ ਸਵਾਲ ਨੇ, ਇਹ ਮੋਰਚੇ ਦੇ ਸਾਰੇ ਸਵਾਲ ਨੇ। ਠੱਲ ਕੇ ਬੜਾ ਵਧੀਆ ਤਰੀਕੇ ਨਾਲ ਬਹੁਤ ਸਿਆਣਾ ਮੁੰਡਾ ਕੋਈ ਅੱਗੇ ਕਰਕੇ ਸ਼ੁਭ ਕਰਨ ਦੀ ਫੋਟੋ ਮੂਹਰੇ ਲਿਜਾ ਕੇ ਪੁੱਛਿਓ ਕਿ ਆ ਸ਼ੁਭ ਕਰਨ ਤੇਰੇ ਤੇਰੀ ਸਰਕਾਰ, ਤੇਰੀ ਪਾਰਟੀ ਦੀ ਸਰਕਾਰ ਨੇ ਗੋਲੀਆਂ ਮਾਰ ਕੇ ਮਾਰਿਆ, ਜਵਾਬ ਦੇ ਕੀ ਕਸੂਰ ਸੀ ਸ਼ੁਭ ਕਰਨ ਦਾ? ਕਰਜ਼ ਮਾਫ ਕਰਾਂਗੇ ਅਸੀਂ, ਕਰਜ਼ ਮੁਕਤੀ ਕਰਾਂਗੇ। ਇਹ ਵੀ ਵੀਡੀਓ ਪਈ ਆ ਲੋਕਾਂ ਦੇ ਕੋਲ, ਸਾਹਮਣੇ ਲੈ ਕੇ ਆਉਣਗੇ ਲੋਕ। ਜੁਰਤ ਨਹੀਂ ਰਹੀ ਕਿ ਲੋਕਾਂ ਦਾ ਸਾਹਮਣਾ ਕਰ ਸਕਣ, ਤੇ ਉਹਦੇ ਚੋਂ ਫਿਰ ਕੀਤਾ ਕੀ? ਲੋਕਾਂ ਨੂੰ ਰੋਕਣਾ ਸ਼ੁਰੂ ਕਰ ਲਿਆ ਕਿ ਬਾਰਡਰਾਂ ਤੇ ਰੋਕ ਲਓ ਇਹਨਾਂ ਨੂੰ, ਅੱਗੇ ਨਾ ਆਉਣ ਦਿਓ, ਬੈਰੀਕੇਡਿੰਗ ਕਰ ਦਿਓ। ਬੈਰੀਕੇਡਿੰਗ ਵੀ ਕੀ ਕੀਤੀ ਤੁਸੀਂ ਦੇਖਿਆ, ਸਾਰੇ ਸੰਸਾਰ ਨੇ, ਦੁਨੀਆ ਨੇ ਵੇਖਿਆ, ਇੱਕ ਨਵੀਂ ਤੇ ਵੱਖਰੀ ਕਿਸਮ ਦੀ ਬੈਰੀਕੇਡਿੰਗ ਕੀਤੀ ਗਈ, ਜਿਹੜਾ ਅੱਠ ਅੱਠ ਫੁੱਟ ਚੌੜੀਆਂ ਕੰਧਾਂ ਕੱਢ ਦਿੱਤੀਆਂ ਗਈਆਂ ਸੀਮੈਂਟ ਤੇ ਬਜਰੀ ਦੀਆਂ। ਇਹ ਉਹਨਾਂ ਦੀ ਬੈਰੀਕੇਡਿੰਗ ਸੀ। ਇਹ ਤੋਂ ਵੀ ਗਾਹਾਂ ਜਦੋਂ ਕਿਸਾਨ ਉੱਥੇ ਪਹੁੰਚਦੇ ਨੇ, ਸਬਰ ਦੇ ਨਾਲ ਜ਼ਬਰ ਦਾ ਮੁਕਾਬਲਾ ਕਰਦੇ ਨੇ। ਕਿਸੇ ਵੀ ਕਿਸਾਨ ਦੇ ਹੱਥ 'ਚ ਝੰਡੇ ਤੋਂ ਬਿਨਾਂ ਕੋਈ ਚੀਜ਼ ਨਹੀਂ। ਸਾਰੇ ਮੀਡੀਆ ਨੇ ਕਵਰ ਕੀਤੀ ਹੈ, ਤੇ ਜਦੋਂ ਸਾਰਾ ਕੁਝ ਮੀਡੀਆ ਨੇ ਕਵਰ ਕੀਤਾ ਹੈ, ਫਿਰ ਉਹ ਬੜੇ ਤੱਥ ਪਏ ਨੇ, ਬੜੇ ਸਬੂਤ ਪਏ ਨੇ ਉਹਦੇ ਚੋਂ ਦੱਸਣ ਕਿ ਕਿਹੜਾ ਕੰਮ ਕਿਸਾਨਾਂ ਨੇ ਕੀਤਾ ਜਿਹਦੇ ਕਰਕੇ ਤੁਹਾਨੂੰ ਗੋਲੀਆਂ ਚਲਾਉਣੀਆਂ ਪਈਆਂ, ਕਿਹੜਾ ਕੰਮ ਕਿਸਾਨਾਂ ਨੇ ਗਲਤ ਕੀਤਾ ਜਿਹਦੇ ਕਰਕੇ ਤੁਹਾਨੂੰ ਕਿਸਾਨਾਂ ਨੂੰ ਮਾਰਨਾ ਪਿਆ, ਉਹ ਦੱਸਣ। ਲੇਕਿਨ ਹੁਣ ਉਹਨਾਂ ਸਵਾਲਾਂ ਦੇ ਜਵਾਬ, ਠੀਕ ਹੈ, ਤੁਸੀਂ ਸੱਤਾ ਚੋਂ, ਤੁਸੀਂ ਤਾਕਤ ਚੋਂ, ਤੁਸੀਂ ਤਾਕਤ ਝੋਕ ਸਕਦੇ ਹੋ, ਲੇਕਿਨ ਆਹ ਸਮਾਂ ਹੈ, ਇੱਕ ਸਮਾਂ ਆਉਂਦਾ ਹੁੰਦਾ ਹੈ, ਇਹ ਵਾਰੀ ਆਉਂਦੀ ਹੈ ਘੁੰਮ ਕੇ। ਇਹ ਕਦੇ ਬਾਪ ਕੀਆਂ, ਕਦੇ ਦਾਦਕੀਆਂ, ਇਹ ਕਦੇ ਤੁਹਾਡੀ ਵਾਰੀ ਸੀ, ਕਦੇ ਇਹਨਾਂ ਦੀ ਵਾਰੀ ਹੈ। ਅੱਜ ਸਵਾਲ ਪੁੱਛਣੇ ਆ, ਇਹਨਾਂ ਗੱਲਾਂ ਦੇ ਸਵਾਲ ਪੁੱਛਣੇ ਆ। ਪੁੱਛਾਂਗੇ ਕਿ ਮੋਦੀ ਜੀ, ਬਾਹਰਲੇ ਮੁਲਕਾਂ ਦੇ ਵਿੱਚ ਜਾ ਕੇ ਤੂੰ ਇਹ ਕਹਿਣਾ ਕਿ ਦੁਨੀਆ ਦਾ ਸਭ ਤੋਂ ਵੱਡਾ ਲੋਕਤੰਤਰ ਭਾਰਤ ਹੈ। ਜੇ ਭਾਰਤ ਦੁਨੀਆ ਦਾ ਸਭ ਤੋਂ ਵੱਡਾ ਲੋਕਤੰਤਰ ਹੈ, ਜਵਾਬ ਦੇ ਅੱਜ ਲੋਕਾਂ ਨੂੰ ਕਿ ਲੋਕਤੰਤਰ ਦੇ ਵਿੱਚ ਇਹ ਹੈ, ਇਹ ਦਰਜਾ ਲੋਕਤੰਤਰ ਦੇ ਵਿੱਚ ਕਿ ਲੋਕ ਆਪਦੀ ਵਿਧਾਨ ਆਪਦੀ ਰਾਜਧਾਨੀ ਦੇ ਵਿੱਚ ਆ ਕੇ ਆਪਦੀ ਗੱਲ ਰੱਖਣੀ ਚਾਹਣ ਤੇ ਤੁਸੀਂ ਅੰਦਰ ਨਹੀਂ ਆਉਣ ਦਿਓਗੇ ਲੋਕਾਂ ਨੂੰ, ਤੁਸੀਂ ਲੋਕਾਂ ਦੇ ਗੋਲੀਆਂ ਮਾਰੋਗੇ। ਜੇਕਰ ਲੋਕ ਨਿਕਲ ਕੇ ਪ੍ਰੋਟੈਸਟ ਕਰਨਾ ਚਾਹੁੰਦੇ ਨੇ, ਹਰਿਆਣਾ ਤੇ ਯੂਪੀ ਰਾਜਸਥਾਨ ਨੂੰ ਤੁਸੀਂ ਟੈਂਪਰੇਰੀ ਜੇਲ੍ਹ ਬਣਾ ਕੇ ਉੱਥੋਂ ਦੇ ਕਿਸਾਨਾਂ ਨੂੰ ਘਰਾਂ ਦੇ ਵਿੱਚ ਬੰਦ ਕਰਕੇ ਰੱਖਿਆ ਹੈ। ਇਹ ਸਵਾਲ ਪੁੱਛਣਗੇ ਲੋਕ, ਇਹ ਅੱਜ ਪੁੱਛਣਾ ਬਣਦਾ ਹੈ। ਇੰਨਾ ਹੀ ਨਹੀਂ ਪੁੱਛਾਂਗੇ, ਇਹ ਵੀ ਪੁੱਛਾਂਗੇ ਕਿ ਸ਼ੁਭ ਕਰਨ ਦੇ ਗੋਲੀ ਮਾਰਨ ਦਾ ਰਾਈਟ ਕਿਹਨੇ ਦਿੱਤਾ। ਅਸੀਂ ਇਹ ਵੀ ਪੁੱਛਾਂਗੇ ਕਿ ਉੱਨੀ ਸੌ ਤਰਾਨਵੇਂ ਚ ਜਿਹੜੀਆਂ ਅੱਥਰੂ ਗੈਸ ਦੇ ਗੋਲੇ ਸਿੱਟਣੇ, ਉਹ ਗੈਸਾਂ ਲੋਕਾਂ ਦੇ ਵਰਤਣੀਆਂ, ਕੱਲੇ ਆਪਦੇ ਦੇਸ਼ ਦੇ ਲੋਕਾਂ ਦੇ ਨਹੀਂ, ਉਹ ਇਹ ਵੀ ਕਿਹਾ ਗਿਆ ਕਿ ਦੁਸ਼ਮਣ ਦੇ ਉੱਤੇ ਵੀ ਉਹ ਵਰਤੇ ਨਹੀਂ ਜਾ ਸਕਦੇ, ਲੇਕਿਨ ਤੁਸੀਂ ਉਹ ਵੀ ਵਰਤੇ ਸਾਡੇ ਤੇ। ਸਵਾਲ ਆ, ਪੁੱਛਾਂਗੇ। ਕੱਲਾ ਇੰਨਾ ਨਹੀਂ ਪੁੱਛਦਾ ਅਸੀਂ, ਅਸੀਂ ਇਹ ਵੀ ਪੁੱਛਾਂਗੇ ਕਿ ਮੋਦੀ ਜੀ, ਤੂੰ ਤਾਂ ਕਹਿੰਦਾ ਕਿ ਦੁਨੀਆ ਦੀ ਤੀਸਰੀ ਵੱਡੀ ਤਾਕਤ ਭਾਰਤ ਬਣਨ ਜਾ ਰਿਹਾ ਹੈ, ਉਹ ਸਾਨੂੰ ਜਵਾਬ ਦੇ ਸਵਾਲ ਲੋਕ ਕਰਨਗੇ, ਪੁੱਛਣਗੇ ਕਿ ਜਿੱਦੇ ਤੂੰ ਸੱਤਾ ਤੇ ਨਹੀਂ ਸੀ ਉਸ ਵੇਲੇ ਭਾਰਤ ਦੇ ਸਿਰ ਕੇਵਲ ਪਚਵੰਜਾ ਲੱਖ ਕਰੋੜ ਦਾ ਕਰਜ਼ਾ ਸੀ ਔਰ ਤੇਰੀ ਕਿਰਪਾ ਦੇ ਨਾਲ ਅੱਜ ਦੋ ਸੌ ਲੱਖ ਕਰੋੜ ਦਾ ਕਰਜ਼ਾ ਤੂੰ ਕਰੀ ਬੈਠਾ ਹੈ ਪੰਜ ਭਾਰਤ ਦੇ ਸਿਰ। ਇਹ ਹਾਲਾਤ ਹੈ, ਇਹ ਇਹ ਦੁਨੀਆ ਦੀ ਤੀਸਰੀ ਵੱਡੀ ਸ਼ਕਤੀ ਬਣ ਰਹੀ ਹੈ ਭਾਰਤ। ਲੋਕ ਪੁੱਛਣਗੇ ਕਿ ਮੋਦੀ ਜੀ, ਸਾਡੀ ਰੇਲ ਕਿੱਥੇ ਗਈ? ਲੋਕ ਸਵਾਲ ਕਰਕੇ ਪੁੱਛਣਗੇ ਕਿ ਭਾਈ ਮੋਦੀ ਜੀ, ਇੱਕ ਗੱਲ ਦੱਸੋ, ਸਾਡੇ ਏਅਰਪੋਰਟ ਅਡਾਨੀਆਂ ਨੂੰ ਕਾਹਤੋਂ ਦੇਤੇ? ਅਸੀਂ ਪੁੱਛਾਂਗੇ ਕਿ ਸਾਡੀਆਂ ਕੋਲੇ ਦੀਆਂ ਖਾਣਾਂ ਕਾਹਤੋਂ ਦੇਤੀਆਂ ਮੋਦੀ ਜੀ ਇਹਨਾਂ ਨੂੰ? ਇਹ ਵੀ ਪੁੱਛਾਂਗੇ ਕਿ ਸਾਡੀਆਂ ਬੰਦਰਗਾਹਾਂ ਦੇ ਮਾਲਕ ਅਡਾਨੀ ਕਿਉਂ ਬਣਾਤੇ? ਇਹ ਸਵਾਲ ਨੇ ਲੋਕਾਂ ਦੇ, ਲੋਕ ਇਹ ਸਵਾਲ ਪੁੱਛਣਗੇ। ਲੇਕਿਨ ਜਦੋਂ ਲੋਕ ਇਹ ਸਵਾਲ ਪੁੱਛਦੇ ਨੇ ਉਦੋਂ ਜੁਰਤ ਨਹੀਂ ਇਹਨਾਂ ਦੀ ਕਿ ਅੱਖ 'ਚ ਅੱਖ ਪਾ ਕੇ ਗੱਲ ਕਰਨ। ਆਵੇ ਜਿਹੜਾ ਮੈਦਾਨ ਦੇ ਵਿੱਚ ਇਹਨਾਂ ਦਾ ਚੇਲਾ ਚਪਟਾ ਹੁੰਦਾ, ਆਉਣ ਸਾਡੇ ਨਾਲ ਟੇਬਲਾਂ ਤੇ ਬੈਠਣ, ਸਵਾਲ ਕਰਾਂਗੇ, ਇੱਕ ਇੱਕ ਸਵਾਲ ਦਾ ਜਵਾਬ ਮੰਗਾਂਗੇ, ਦੇਣ ਜਿਹੜਾ ਜਵਾਬ ਦਿੰਦੇ ਨੇ। ਪਰ ਦੋਸਤੋ, ਉੱਥੇ ਫਿਰ ਪਤਾ ਹੁਣ ਕੀ ਹੋਣਾ ਸ਼ੁਰੂ ਹੋਇਆ। ਕੱਲ ਹਰਿਆਣੇ ਦਾ ਮੁੱਖ ਮੰਤਰੀ ਕਹਿੰਦਾ ਕਹਿੰਦਾ ਕਿਸਾਨ ਉਪਦਰਵੀ ਹੈ, ਇਹਨਾਂ ਉਪਦਰਵੀਆਂ ਦੇ ਨਾਲ ਕਹਿੰਦਾ ਸਾਡੀ ਸਰਕਾਰ ਮੀਟਿੰਗਾਂ ਕਰ ਰਹੀ ਹੈ। ਅਸੀਂ ਪੁੱਛਣਾ ਚਾਹੁੰਦੇ ਹਾਂ, ਜੇ ਉਪਦਰਵੀ ਸੀ ਤਾਂ ਮੀਟਿੰਗਾਂ ਦਾ ਤੁਕ ਕੀ ਬਣਦੀ ਸੀ? ਦੂਸਰੀ ਗੱਲ, ਅਸੀਂ ਦਿੱਲੀ 'ਚ ਬੈਠੇ ਰਹੇ, ਲਗਾਤਾਰ ਤੇਰਾਂ ਮਹੀਨੇ ਬੈਠੇ ਹਾਂ, ਪੱਤਾ ਨਹੀਂ ਤੋੜਿਆ ਗਿਆ। ਜਦੋਂ ਦਿੱਲੀ ਤੋਂ ਦੇਸ਼ ਦਾ ਕਿਸਾਨ ਉੱਠ ਕੇ ਆਇਆ, ਦਿੱਲੀ ਦੇ ਲੋਕਾਂ ਨੇ ਗਲੇ ਲੱਗ ਕੇ ਉੱਥੋਂ ਦੇ ਲੋਕ ਰੋ ਰਹੇ ਸੀ ਕਿ ਸਾਡਾ ਨਾਲ ਤੁਹਾਡਾ ਇੰਨਾ ਭਾਈਚਾਰਾ ਬਣ ਗਿਆ, ਇੱਕ ਵਿਛੋੜਾ ਪੈ ਰਿਹਾ ਹੈ, ਉਸ ਕਰਕੇ ਲੋਕ ਰੋਏ ਨੇ। ਇਹ ਆ ਸਾਡੇ ਲੋਕਾਂ ਦਾ ਇਤਿਹਾਸ। ਤੁਸੀਂ ਗੋਲੇ ਸੁੱਟ ਰਹੇ ਸੀ, ਅਸੀਂ ਸਬਰ ਦੇ ਨਾਲ ਮੁਕਾਬਲਾ ਕਰ ਰਹੇ ਸੀ। ਤੁਸੀਂ ਸਾਡੇ ਕਿਸਾਨ ਜ਼ਖਮੀ ਕੀਤੇ, ਅਸੀਂ ਸਬਰ ਨਾਲ ਝੱਲੇ। ਤੁਸੀਂ ਸਾਡਾ ਨੌਜਵਾਨ ਸ਼ਹੀਦ ਕੀਤਾ, ਅਸੀਂ ਸਬਰ ਨਾਲ ਝੱਲਿਆ। ਉਹ ਗੁੰਡਾਗਰਦੀ ਤੇਰੀ ਫੋਰਸ ਨੇ ਕੀਤੀ, ਉਧਰੋਂ ਆ ਕੇ ਸਾਡੇ ਟਰੈਕਟਰ ਤੋੜੇ, ਸਾਡੇ ਖੇਤਰ ਦੇ ਵਿੱਚ ਆ ਕੇ ਟਰੈਕਟਰ ਤੋੜੇ ਗਏ। ਉਪਦਰਵੀ ਤੁਸੀਂ ਹੋ ਜਾਂ ਉਪਦਰਵੀ ਕਿਸਾਨ ਨੇ? ਇਹ ਸਵਾਲ ਨੇ।
ਮਿਹਨਤ ਮੇਰੀ ਰਹਿਮਤ ਖੁਦਾ ਦੀ। ਮੁਸਲਮਾਨੀ ਰੂਹਾਨੀ ਅਤੇ ਕਾਲੇ ਇਲਮ ਦੇ ਮਾਹਰ। ਚਮਤਕਾਰ ਹੁੰਦੇ ਦੇਖੋ ਆਪਣੀਆਂ ਅੱਖਾਂ ਸਾਹਮਣੇ। ਸੌ ਪ੍ਰਤੀਸ਼ਤ ਗਾਰੰਟੀ ਨਾਲ ਪਾਓ ਹਰ ਪਰੇਸ਼ਾਨੀ ਦਾ ਹੱਲ। ਪਤੀ ਪਤਨੀ ਚ ਝਗੜਾ, ਸੌਤਨ ਦੁਸ਼ਮਣ ਤੋਂ ਛੁਟਕਾਰਾ, ਤਲਾਕ ਕੇਸ, ਵਿਦੇਸ਼ ਚ ਪੱਕਾ ਹੋਣਾ, ਜਾਦੂ ਟੂਣੇ ਅਤੇ ਕੀਤੇ ਕਿਰਾਏ ਦਾ ਖਾਤਮਾ, ਗੁਪਤ ਵਸ਼ੀਕਰਨ ਕਰਵਾਓ, ਮਨਚਾਹਾ ਪ੍ਰੇਮੀ ਪ੍ਰੇਮਿਕਾ ਆਪਣੇ ਵਸ ਵਿੱਚ ਕਰੋ। ਲਾਟਰੀ ਨੰਬਰ ਪਾਓ ਛੇ ਸੌ ਉਣੰਜਾ ਹੋਵੇ ਜਾਂ ਲੋਟੋ ਮੈਕਸ। ਪਿਆਰ ਚ ਧੋਖਾ ਖਾ ਚੁੱਕੇ ਪ੍ਰੇਮੀ ਪ੍ਰੇਮਿਕਾ ਇੱਕ ਵਾਰ ਜ਼ਰੂਰ ਸੰਪਰਕ ਕਰੋ। ਮੈਂ ਤੁਹਾਡਾ ਪਿਆਰ ਟੁੱਟਣ ਨਹੀਂ ਦੇਵਾਂਗਾ। ਸੰਪਰਕ ਕਰੋ।
ਬਾਬਾ ਖਾਨ ਬੰਗਾਲੀ, ਨੜਿਨਵੇਂ ਇੱਕ ਸੌ ਪਚਵੰਜਾ ਅਠਵੰਜਾ ਨੌਂ ਸੌ ਚੌਂਤੀ।